ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਮਿਲਕ ਪਲਾਂਟ ਨੇੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਝਗੜਾ ਹੋ ਗਿਆ ਔਰ ਇਸ ਝਗੜੇ ਦੌਰਾਨ ਦੋਨਾਂ ਪਾਸਿਆਂ ਤੋਂ ਕੁੱਲ ਚਾਰ ਵਿਅਕਤੀ ਜ਼ਖਮੀ ਹੋ ਗਏ ਹਨ, ਜਿਸ ਦੇ ਵਿੱਚ ਭਾਜਪਾ ਦੇ ਜ਼ਿਲ੍ਹਾ ਮਹਾਮੰਤਰੀ ਵਿਕਾਸ ਗੁਪਤਾ ਵੀ ਜ਼ਖਮੀ ਹੋਏ ਹਨ। ਫਿਲਹਾਲ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਉੱਥੇ ਹੀ ਦੂਸਰੀ ਧਿਰ ਦੇ ਜ਼ਖਮੀ ਹੋਏ ਵਿਅਕਤੀਆਂ ਨੇ ਭਾਜਪਾ ਦੇ ਜ਼ਿਲ੍ਹਾ ਮਹਾਮੰਤਰੀ ਉੱਪਰ ਦੁਕਾਨ ਤੇ ਆ ਕੇ ਹਮਲਾ ਕਰਨ ਦੇ ਆਰੋਪ ਲਗਾਏ ਹਨ।
ਮੈਂ ਵਿਕਾਸ ਗੁਪਤਾ ਜੀ, ਜ਼ਿਲ੍ਹੇ ਦਾ ਮਹਾਮੰਤਰੀ ਹਾਂ। ਢਾਈ ਸਾਲ ਹੋ ਗਏ ਇਹਨਾਂ ਕੋਲ ਮੈਂ ਸਤਪਾਲ ਫਰੂਟ ਵਾਲੇ ਮਿਲਕ ਪਲਾਂਟ ਦੇ ਬਾਹਰ ਇਹਨਾਂ ਕੋਲ ਪੇਮੈਂਟ ਲੈਣੀ ਆ ਕੋਈ ਲੱਖ ਕੁ ਰੁਪਈਆ। ਮੈਂ ਇਹਨਾਂ ਕੋਲ ਜਦੋਂ ਪੇਮੈਂਟ ਲੈਣ ਜਾਓ, ਇਹ ਬਸ ਅੱਗੇ ਸਾਨੂੰ ਗਾਲੀ ਗਾਲਾਂ ਕੱਢਦੇ ਨੇ ਅਤੇ ਨਾਲ ਕਹਿੰਦੇ ਸਾਡੇ ਕੋਲ ਪੇਮੈਂਟ ਹੈ ਨਹੀਂ ਆ। ਕਾਫੀ ਦੇਰ ਹੋ ਗਈ ਹੈ ਇਹਨਾਂ ਕੋਲ ਦੁਕਾਨਾਂ 'ਤੇ, ਮੈਂ ਤਾਂ ਜਾਂਦਾ ਨਹੀਂ ਖੈਰ, ਮੇਰਾ ਲੜਕਾ ਹੀ ਜਾਂਦਾ। ਅਤੇ ਐਤਕੀ ਅੱਜ ਮੈਂ ਉੱਥੋਂ ਨਿਕਲਦਾ ਪਿਆ ਅਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ, ਬੜੀ ਦੇਰ ਹੋ ਗਈ ਆ ਅਤੇ ਤੁਸੀਂ ਪੇਮੈਂਟ ਨਹੀਂ ਦਿੰਦੇ। ਅਤੇ ਇਹਨੇ ਮੇਰੇ ਹੱਥੀਂ ਪੈ ਗਿਆ ਪਹਿਲੇ, ਫਿਰ ਇਹਨਾਂ ਨੇ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ, ਜਦ ਕਿ ਦੋਨੇ ਬੇਟੇ ਆ ਅਤੇ ਮੈਨੂੰ ਲੱਗਦਾ ਇੱਕ ਹੋਰ ਨਾਲ ਦੋ ਜਣੇ ਹੋਰ ਹੀ, ਚਾਰ ਜਣੇ ਆ ਕੇ ਸਾਡੇ ਹੱਥੀਂ ਪੈ ਗਏ। ਇਹਨਾਂ ਰਾਡ ਪਿੱਛੇ ਦੋ ਰੱਖੀਆਂ, ਇੱਕ ਮੇਰੇ ਇੱਥੇ ਮਾਰੀ ਆ, ਮੇਰੇ ਮੁੰਡੇ 'ਤੇ ਵੀ ਮਾਰੀ ਆ, ਮੇਰੀ ਬਾਂਹ 'ਤੇ ਵੀ ਆ ਅਤੇ ਮੇਰੇ ਲ- ਗੋਡੇ 'ਤੇ ਵੀ ਆ। ਉੱਥੋਂ ਮੈਂ ਆਪਣਾ ਬਚਾਅ ਕਰਕੇ ਮਸਾਂ ਨਿਕਲਿਆ। ਉਸ ਤੋਂ ਬਾਅਦ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਨੁਕਸਾਨ ਵੀ ਕੀਤਾ। ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਉੱਥੋਂ ਗਾਲਾਂ ਕੱਢਦੇ ਆ ਅਤੇ ਕਹਿੰਦੇ ਜਾ ਜੋ ਕਰਨਾ ਕਰ ਲਾ, ਸਾਡੇ ਕੋਲ ਨਹੀਂ ਪੈ ਪੈਸੇ, ਜੋ ਮਰਜ਼ੀ ਜੋ ਮਰਜ਼ੀ ਕਰ।
ਪੇਮੈਂਟ ਕਾਹਦੀ ਹੈ?
ਪੇਮੈਂਟ ਇਹਦੇ ਕੋਈ ਘਰ ਦੇ ਤੇ ਠੀਕ ਨਹੀਂ ਹੈਗੇ, ਉਦੋਂ ਪੇਮੈਂਟ ਖੜੀ ਇਹਨਾਂ ਨੇ।
ਕਿੰਨਾ ਚਿਰ ਹੋ ਗਿਆ?
ਕਾਫੀ ਦੇਰੀ ਹੋ ਗਈ ਹੈ।
ਹੁਣ ਕਿਹਨੇ ਕਿਹਨੇ ਹਮਲਾ ਕੀਤਾ, ਬੰਦੇ ਪਛਾਣ ਆਈ ਕੋਈ?
ਪ- ਬੰਦੇ ਦੀ ਇਹਨਾਂ ਸਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਆ, ਨਾਲ ਨਾਲ ਇੱਕ ਦੋ ਬੰਦੇ ਹੋਰ ਆ, ਉਹ ਅਣਪਛਾਤੇ ਆ, ਉਹਨੂੰ ਪਤਾ ਨਹੀਂ ਕੌਣ ਆ।
ਤੁਹਾਨੂੰ ਕੌਣ ਲੈ ਕੇ ਆਇਆ ਇੱਥੇ ਮੁੜ ਕੇ?
ਮੈਨੂੰ ਮੇਰਾ ਯਾਰ ਦੋਸਤੀ ਮੁੰਡਾ ਉਹ ਉਹ ਲੰਘਦਾ ਪਿਆ ਸੀ, ਉਹ ਲੈ ਕੇ ਆਇਆ।
ਕੀ ਮੰਗ ਕਰਦੇ ਹੋ?
ਮੰਗ ਇਹ ਕਿ ਸਾਨੂੰ ਇਨਸਾਫ ਚਾਹੀਦਾ। ਇਹ ਵੇਖੋ, ਜੇ ਬੰਦੇ ਨੇ ਪੈਸੇ ਦਿੱਤੇ ਆ, ਜੇ ਪੈਸੇ ਮੰਗਣੇ ਗੁੰਡਾਗਰਦੀ ਕਰਦੇ, ਬਦਮਾਸ਼ੀ ਕਰਦੇ ਆ ਪੂਰੀ। ਅੱਗੇ ਦਾ ਰਾਡਾਂ ਦੁਕਾਨ ਤੇ ਰੱਖੀਆਂ ਨੇ, ਚੈੱਕ ਕਰੋ ਜਾ ਕੇ, ਉੱਥੇ ਰਾਡਾਂ ਪਈਆਂ ਨੇ ਦੁਕਾਨ ਤੇ।
ਕੇਸ਼ ਕੁਮਾਰ ਮੇਰਾ ਨਾਮ ਜੀ। ਮੈਂ ਸਰ ਸ਼ੋਪ 'ਤੇ ਹੀ, ਸ਼ੋਪ ਤੋਂ ਛੋਟੇ ਬ੍ਰਦਰ ਦਾ ਫੋਨ ਆਇਆ, ਮੈਂ ਘਰ ਗਿਆ ਸੀ ਛੋਟੇ ਬ੍ਰਦਰ ਨੂੰ ਲੈਣ ਵਾਸਤੇ। ਫਾਦਰ ਸਾਹਿਬ ਦੁਕਾਨ 'ਤੇ ਇਕੱਲੇ ਸੀ। ਫਾਦਰ ਸਾਹਿਬ ਨੂੰ ਦੁਕਾਨ 'ਤੇ ਇਕੱਲੇ ਨੂੰ ਵੇਖ ਕੇ ਅਤੇ ਇਹ ਮੰਡੀ ਦੇ ਆ ਮੰਡੀਓਂ ਆਣ ਕੇ ਗੁਪਤਾ ਜੀ ਆਣ ਕੇ ਆ ਕੇ ਫਾਦਰ ਸਾਹਿਬ ਨੂੰ ਪੈ ਗਏ। ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਉਹਨਾਂ ਨੇ ਚੰਗੀ ਤਰ੍ਹਾਂ ਉਹਨਾਂ ਨੇ ਫਾਦਰ ਸਾਹਿਬ ਨੂੰ ਉਹਨਾਂ ਨੇ। ਜਦੋਂ ਅਸੀਂ ਘਰੋਂ ਆਏ ਹਾਂ, ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ, ਮੇਰਾ ਸਿਰ ਸੁਰ ਪਾੜਤਾ, ਮੇਰਾ ਹੱਥ ਵੀ ਲਾਤੀ, ਮੇਰੇ ਲੱਤ ਹੀ ਸੱਟ ਲਾਤੀ ਮੇਰੇ ਇਹਨਾਂ ਨੇ ਮੇਰੇ।
ਉਹਨਾਂ ਦਾ ਕਹਿਣਾ ਵੀ ਪੇਮੈਂਟ ਇਹਨਾਂ ਕੋਲ ਲੈਣੀ ਹੈ, ਦੇਣੀ ਰਹੇ ਮੁੜ ਕੇ।
ਸਰ ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਸੀ ਇਹ ਸਰ, ਅਸੀਂ ਰੋਜ਼ ਦੇ ਇਹਨਾਂ ਨੂੰ ਪੈਸੇ ਇਹਨਾਂ ਨੂੰ ਦੇ ਦੇਣ ਡੇ ਸੀ ਪੈਸੇ ਇਹਨਾਂ ਨੂੰ। ਅਤੇ ਸਰ ਜਦੋਂ ਇਹਨਾਂ ਦਾ ਬ- ਬੰਦਾ ਇਹਨਾਂ ਦਾ ਸਵੇਰੇ ਆਇਆ ਆ, ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਿੰਟ ਮੰਡੀ ਹੋ ਕੇ ਆਓ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦਿੰਦਾ। ਅਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਮੰਡੀ ਹੋ ਕੇ ਆਉਂਦਾ। ਇਹ ਸਰ ਮੰਡੀ ਗਿਆ ਵਾ, ਉਹਨੇ ਚਿਰ ਮੈਨੂੰ ਛੋਟੇ ਬ੍ਰਦਰ ਦਾ ਫੋਨ ਆ ਗਿਆ। ਮੈਂ ਛੋਟੇ ਬ੍ਰਦਰ ਨੂੰ ਘਰੋਂ ਲੈਣ ਗਿਆ ਹਜੇ ਮੈਂ ਛੋਟੇ ਬ੍ਰਦਰ ਨੂੰ ਘਰੋਂ ਲੈਣ ਗਿਆ ਹੀ ਹਾਂ ਅਤੇ ਬਸ ਇਹਨਾਂ ਨੇ ਬਾਅਦ 'ਚੋਂ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨਾਲ ਹੀ ਕੁੱਟਿਆ ਇਹਨਾਂ ਨੇ ਮੈਨੂੰ।
ਪੇਮੈਂਟ ਕੋਈ ਹੈਗੀ ਹੈ, ਕੋਈ ਇਹਨਾਂ ਦੀ ਚਾਲੀ ਕੁ ਹਜ਼ਾਰ ਰੁਪਇਆ ਹੈਗਾ ਇਹਨਾਂ ਦਾ।
ਇਹ ਕਹਿੰਦੇ ਲੱਖ ਰੁਪਈਆ ਵਾ, ਦੇਣੇ ਦੇ ਬਹਾਨੇ ਮਾਰਦੇ ਆ।
ਬਾਕੀ ਸਰ ਚੱਲ ਗਏ ਸਾਰੇ ਪੈਸੇ, ਕਾਪੀ ਦੇ ਸਾਰਾ ਹਿਸਾਬ ਲਿਖੇ ਦਾ ਵਾ, ਬਾਕੀ ਪੈਸੇ ਸਾਰੇ ਚੱਲ ਗਏ ਦੇ ਨੇ। ਅਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾ ਕਾਪੀ 'ਤੇ ਸਾਰਾ ਹਿਸਾਬ ਦਾ ਲਿਖੇ ਦਾ ਵਾ। ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਇਕੱਲੇ ਨੂੰ ਵੇਖ ਕੁੱਟਿਆ ਇਹਨਾਂ ਨੇ ਮੈਨੂੰ, ਅਤੇ ਜਦੋਂ ਅਸੀਂ ਆਏ ਹਾਂ ਦੁਕਾਨ 'ਤੇ ਇਹਨਾਂ ਨੇ ਬੰਦੇ ਬੁਲਾ ਕੇ ਅਤੇ ਸਾਨੂੰ ਵੀ ਕੁੱਟਿਆ, ਮੇਰਾ ਸਿਰ ਸੁਰ ਸਾਰਾ ਪਾੜਤਾ ਇਹਨਾਂ ਨੇ ਸਾਡਾ।
ਕਿੰਨੇ ਬੰਦੇ ਜ਼ਖਮੀ ਆ ਤੁਹਾਡੇ?
ਮੇਰੇ ਸਰ ਨਾਲ ਅੱਗੇ ਸਿਰ 'ਤੇ ਟਾਂਕੇ ਲੱਗੇ ਆ, ਪੰਦਰਾਂ ਵੀਹ ਟਾਂਕੇ ਲੱਗੇ, ਹੱਥ 'ਤੇ ਲੱਗੀ ਆ, ਮੇਰੇ ਲੱਤ 'ਤੇ ਵੀ ਲੱਗੀ ਸੱਟ ਮੇਰੇ।
ਕਿੰਨੇ ਬੰਦੇ ਜ਼ਖਮੀ ਆ ਤੁਹਾਡੇ?
ਬੰਦੇ ਸਾਡੇ ਨਾਲ ਕੀ ਆ, ਤਿੰਨ ਤਿੰਨ ਬੰਦੇ ਜ਼ਖਮੀ ਹੋਏ ਸਾਡੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਡੇਢ ਕੁ ਘੰਟਾ ਪਹਿਲੇ ਸਾਡੇ ਕੋਲ ਮੈਡੀਕੋ ਲੀਗਲ ਕੇਸ ਸਾਡੀ ਐਮਰਜੈਂਸੀ 'ਚ ਆਏ ਹੋਏ ਆ। ਤਕਰੀਬਨ ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਹੈ ਸਾਡੇ ਕੋਲ। ਇੱਕ ਇੱਕ ਪਾਸੇ ਸ਼ਾਇਦ ਤਿੰਨ ਹੈ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ। ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ। ਚਾਰਾਂ ਨੂੰ ਫਸਟ ਏਡ ਦਿੱਤੀ ਗਈ ਹੈ। ਫਸਟ ਏਡ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ। ਫਰਦਰ ਜੋ ਬਾਅਦ ਵਿੱਚ ਸਾਨੂੰ ਰਿਪੋ ਓਪੀਨੀਅਨ ਆਏਗਾ, ਅਸੀਂ ਉਹਦੇ ਬਿਹਾਫ ਤੇ ਰਿਪੋਰਟ ਸੈਂਡ ਕਰ ਦਾਂਗੇ।
ਕੋਈ ਬੀਜੇਪੀ ਆਗੂ ਵੀ ਹੈਗੇ ਜੀ?
ਐਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਏਡ ਹੀ ਪੇਸ਼ੈਂਟ ਨੂੰ ਦਿੱਤੀ ਹੋਈ ਹੈ ਤੇ ਕੁਛ ਮੈਂ ਖਾਸ ਕਿਹਾ ਨਹੀਂ ਉਸ ਚੀਜ਼ 'ਚ।